Doli, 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 doli. ਆਪ ਜੀ ਨੂੰ ਪਤਾ ਹੀ ਹੈ ਕਿ ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਜੁਧ ਨਸ਼ਾ ਵਿਰੋਧ ਮਹਿੰਮ ਨੂੰ ਚਲਾਇਆ ਗਿਆ ਜੋ ਮਾਨਯੋਗ ਡੀਜੀਪੀ ਸਾਹਿਬ ਪੀਏਜੀ ਬਾਰਡਰ ਰੇਂਜ ਅਤੇ ਸੀਨੀਅਰ ਪੁਲਿਸ ਕਪਤਾਨ 30 ਮੀਮੀ ਜੀ ਗਿਆ ਹਾਤੇ ਤਾਂ ਦੇ ਤਹਿਤ ਇਹ ਕਾਰਵਾਈ ਕਰਦੇ ਹੋਏ ਕੱਲ ਥਾਣਾ ਤਰਿੰਡਾ ਨੂੰ ਸਫਲਤਾ ਮਿਲੀ ਐਸਐਚਓ ਤਰਿੰਡਾ ਵੱਲੋਂ ਦੋ ਦੋਸ਼ੀ ਪ੍ਰੇਮ ਸਿੰਘ ਪੁੱਤਰ ਸਵਿੰਦਰ ਸਿੰਘ ਅਤੇ ਓਂਕਾਰ ਸਿੰਘ ਔਰ ਹੈਪੀ ਉਹ 2 ਕਿਲੋ ਤਰੀਫਹਿਰਵਨ ਨਾਲ ਗ੍ਰਿਫਤਾਰ ਕੀਤਾ ਗ੍ਰਿਫਤਾਰ ਕਰਕੇ ਇਸ ਦੇ ਬੈਕਵਰਡ ਤੇ ਫਾਰਵਰਡ ਜਿਹੜੇ ਲਿੰਕ ਨੇ ਉਹ ਖੰਘਾਲੇ ਜਾ ਰਹੇ ਨੇ ਇਹ ਕਿੱਥੋਂ ਲੈ ਕੇ ਆਏ ਸੀਗੇ ਤੇ ਕਿੱਥੇ ਦੀਆਂ ਜਾਣਾ ਸੀਗਾ ਨਸ਼ਿਆਂ ਨੂੰ ਮਕਾਉਣ ਦੇ ਲਈ ਇਹਨਾਂ ਨੇ ਵੱਡੀ ਮਿਹਮ ਜਿਹੜੀ ਵਧੀ ਹੋਈ ਹੈ ਹਾਂਜੀ ਪ੍ਰੇਮ ਪ੍ਰੇਮ ਸਿੰਘ ਤੇ ਇੱਕ ਪਰਚਾ ਪਹਿਲਾਂ ਵੀ ਦਰਜ ਹੈ ਆ ਉਹਦਾ ਜਿਹੜਾ ਹੈਗਾ ਉਹ ਅੰਡਰ ਟ੍ਰੇਲ ਆ ਬਾਕੀ ਇਨਵੈਸਟੀਗੇਸ਼ਨ ਜਾਰੀ ਹੈ ਜੋ ਸਾਹਮਣੇ ਹੈ ਕਿ ਆਪ ਨੂੰ ਦੱਸ ਫਿਰ ਹੈਰੋਇਨ ਕਿੱਥੋਂ ਲੈ ਕੇ ਆਏ ਕਿ ਜਿਹੜੀ ਖੇਪ ਪੜੀ ਹੈ ਦੋ ਟੋਨ ਦੇਖੋ ਮੈਂ ਆਪ ਜੀ ਨੂੰ ਦੱਸਿਆ ਅਸੀਂ ਦੇ ਬੈਕਵਰਡ ਤੇ ਫਾਰਵਰਡ ਲਿੰਕ ਅਸੀਂ ਖੰਘਾਰ ਰਹੇ ਹਾਂ ਇਹ ਪਤਾ ਕਰਾਂਗੇ ਕਿੱਥੋਂ ਲੈ ਕੇ ਆਇਆ ਤੇ ਕਿਵੇਂ ਲੈ ਕੇ ਆਇਆ ਤੇ ਕਿੰਨੂ ਇਹਨੇ ਗਾਂ ਪਛਾਣੀ ਸੀ ਪਹਿਲਾਂ ਕਿੰਨੀਆਂ ਕਿਹੜੀਆਂ ਡਿਲੀਵਰੀਆਂ ਕਨਸਾਈਨਮੈਂਟ ਸ਼ਹਿਰ ਦੀਆਂ ਵੱਖ-ਵੱਖ ਜਿੱਦਿਆਂ ਪੰਜਾਬ ਦੇ ਸਲਾਈ ਕਰਦੇ ਸੀ ਫਿਲਹਾਲ ਤਾਂ ਅਜੇ ਇਹਦੇ ਮੁੱਢਲੀ ਪੁੱਛਗਿੱਛ ਤੋਂ ਇਹ ਪਹਿਲੀ ਵਾਰੀ ਸੀਗਾ ਪਰ ਇਹ ਤਫ਼ਸੀਲ ਤਰ੍ਹਾਂ ਜੋ ਵੀ ਸਾਹਮਣੇ ਆਏਗਾ ਆਪਾਂ ਦੱਸ ਦਿੰਦਾ ਜਾਵਾਂਗਾ ਕੰਮ ਕੀ ਕਰਦੇ ਆ ਇਹ ਧਿਆਣੀ ਧੱਪੇ ਕਰਦੇ ਆ ਕੋਈ ਇਹਨਾਂ ਦਾ ਕੋਈ ਖਾਸ ਕੰਮ ਨਹੀਂ ਹੈਗਾ ਕੋਈ ਇਨਵੈਸਟੀਗੇਸ਼ਨ ਦੌਰਾਨ ਜਿਹੜੀ ਇਹ ਲੀਡ ਮਿਲਦੀ ਸੀ ਇਹਨਾਂ ਨੂੰ ਕਨਸਾਈਨਮੈਂਟ ਚੁੱਪਨ ਦੀ ਕੀ ਪੱਧਰ ਲਗਾ ਕਿੱਥੋਂ ਕਿਸੇ ਇਸ਼ਾਰੇ ਦੇ ਸਾਰਾ ਨੈਟਵਰਕ ਕਰਤਾ ਚਲਾ ਰਹੇ ਸੀ ਦੇਖੋ ਇਹਨਾਂ ਦੇ ਅਸੀਂ ਫੋਨ ਕਬਜ਼ੇ ਵਿੱਚ ਲਏ ਨੇ ਉਹਨਾਂ ਦੇ ਉਹਨਾਂ ਦਾ ਐਨਾਲਿਸਿਸ ਕਰਕੇ ਉਸ ਤੋਂ ਪਤਾ ਕਰਾਂਗੇ ਕਿ ਕਿਸ ਲੋਕੇਸ਼ਨ ਤੇ ਪਾਉਂਦੇ ਆ ਕੀ ਕਰਦੇ ਸੀਗੇ ਉਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜਿਹੜੀ ਪਾਕਿਸਤਾਨ ਤੋਂ ਹੈਵਨ ਦੀ ਅੰਗਰੇਜ਼ੀ ਫੇਸ ਤੋਂ ਉਹਨਾਂ ਤੇ ਇਹਨਾਂ ਦਾ ਕੋਈ ਵਾਪਸੀ ਦਾ ਉੱਤੋਂ ਲੈ ਕੇ ਆਉਂਦੇ ਵੀ ਨਾ ਅੱਗੇ ਤਕਵਾਇਤ ਦੀ ਦੇਖੋ ਮੈਂ ਆਪ ਜੀ ਨੂੰ ਪਹਿਲਾਂ ਹੀ ਦੱਸਿਆ ਕਿ ਇਹਦੇ ਬਾਰੇ ਅਸੀਂ ਦਰਾਨੇ ਤਫ਼ਤੀਸ਼ ਪਤਾ ਕਰਾਂਗੇ ਇਹ ਇਹ ਡਰੋਨਾਂ ਹੀ ਮਗਾਉਂਦੇ ਨੇ ਜਾਂ ਕਿਸ ਤਰ੍ਹਾਂ ਲੈਂਦੇ ਨੇ ਇਹ ਧਰਾਂ ਦੇ ਜੋ ਵੀ ਸਾਹਮਣੇ ਆਏਗਾ ਵੀ ਦੱਸ ਮੈਂ ਕਹ ਤਾ ਤੂੰ ਇਹ ਐਕਟਿਵਟੀ ਇਸ ਕੰਮ ਦੇ ਇੰਨੀਆਂ ਤੇ ਪਲੇ ਆ ਫਿਰ ਮੈਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਕਿ ਮੁੱਢਲੀ ਪੁੱਛ ਕੇ ਤੋਂ ਕਾਇਬ ਇਹ ਕਹਿੰਦੇ ਨੇ ਅਸੀਂ ਪਹਿਲੀ ਵਾਰੀ ਲੈ ਕੇ ਆਏ ਆ ਪਰ ਤਫਤੀਸ਼ ਚੱਲ ਰਹੀ ਹੈ ਜੋ ਵੀ ਕੰਮ ਨੇ ਆਏਗਾ ਸਰ ਵੀ ਰਿਮਾਂਡ ਵਗੈਰਾ ਆਏ